ਬਾਅਦ ਉਸ ਦੇ ਵੱਲੋਂ ਅਦਾਲਤ ਦੇ ਵਿੱਚੋਂ ਫਰਾਰ ਹੋ ਕੇ ਦੂਜੀ ਮੰਜ਼ਲ ਤੋਂ ਹੇਠਾਂ ਛਾਲ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਦੇ ਵੱਲੋਂ ਤੁਰੰਤ ਉਸ ਨੂੰ ਚੁੱਕਿਆ ਗਿਆ ਤੇ ਮੌਕੇ ਤੇ ਚਸ਼ਮਦੀਦਾਂ ਨੇ ਦੱਸਿਆ ਕਿ ਇੱਕ ਵਿਅਕਤੀ ਨੂੰ ਮਾਨਯੋਗ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ ਸੀ, ਜਿਸ ਤੋਂ ਬਾਅਦ ਉਸਨੇ ਅਦਾਲਤ ਦੇ ਵਿੱਚ ਦੂਸਰੀ ਮੰਜ਼ਲ ਤੋਂ ਛਾਲ ਮਾਰ ਦਿੱਤੀ ਹੈ ਤੇ ਹੇਠਾਂ ਆ ਕੇ ਇੱਕ ਜਨਰੇਟਰ ਤੇ ਡਿੱਗ ਗਿਆ। ਉਹਨਾਂ ਕਿਹਾ ਕਿ ਜਦੋਂ ਮਾਨਯੋਗ ਅਦਾਲਤ ਦੇ ਵੱਲੋਂ ਅਜਿਹੇ ਕੇਸ ਦੇ ਵਿੱਚ ਕਿਸੇ ਵਿਅਕਤੀ ਨੂੰ ਸਜ਼ਾ ਸੁਣਾਈ ਜਾਂਦੀ ਹੈ ਤਾਂ ਤੁਰੰਤ ਪੁਲਿਸ ਉਸ ਨੂੰ ਕਸਟਡੀ ਦੇ ਵਿੱਚ ਲੈ ਲੈਂਦੀ ਹੈ ਤੇ ਅਜਿਹਾ ਕੀਤਾ ਜਾਣਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਲਾਪਰਵਾਹੀ ਹੋਈ ਹੈ, ਜਿਸ ਦੇ ਚੱਲਦਿਆਂ ਵਿਅਕਤੀ ਨੇ ਅਦਾਲਤ ਦੀ ਦੂਜੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਹੈ। ਬਾਰ ਐਸੋਸੀਏਸ਼ਨ ਮਾਨਸਾ ਦੇ ਪ੍ਰਧਾਨ ਗੁਰਦਾਸ ਸਿੰਘ ਦਾ ਇਹ ਕਹਿਣਾ ਹੈ ਕਿ ਪਿੰਡ ਵੀਰੇਵਾਲਾ ਡੋਗਰਾ ਦੇ ਗੁਰਤੇਜ ਸਿੰਘ ਨੇ ਅ, ਜਿੱਥੇ ਇੱਥੇ ਛਾਲ ਮਾਰੀ ਹੈ, ਪਰ ਅਚਾਨਕ ਉਸ ਵਿਅਕਤੀ ਦੇ ਵੱਲੋਂ ਭੱਜ ਕੇ ਅਜਿਹਾ ਕੰਮ ਕੀਤਾ ਗਿਆ ਤਾਂ ਫਿਲਹਾਲ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਪ੍ਰਧਾਨ ਜੀ, ਅੱਜ ਅਦਾਲਤ ਦੇ ਅ, ਦੂਜੀ ਮੰਜ਼ਿਲ ਤੋਂ ਇੱਕ ਆਰੋਪੀ ਨੇ ਸੱਤ ਸਾਲ ਦੀ ਸਜ਼ਾ ਹੋਈ ਸੀ, ਛਾਲ ਮਾਰੀ ਹੈ, ਕੀ ਮਾਮਲਾ ਕੀ ਹੋਇਆ?
ਇਹ ਜਦ ਤੱਕ ਮੈਨੂੰ ਪਤਾ ਲੱਗਿਆ ਜੀ, ਆਰੋਪੀ ਦਾ ਨਾਂ ਸੀਗਾ ਗੁਰਤੇਜ ਸਿੰਘ, ਵੀਰਾ ਡੋਗਰੇ ਪਿੰਡ ਦਾ ਸੀਗਾ ਇਹ, ਤੇ ਇਹਨੂੰ ਸੱਤ ਸਾਲ ਸਜ਼ਾ ਹੋਈ ਸੀਗੀ ਤਿੰਨ ਸੌ ਤਰੇਹਠ ਤਿੰਨ ਸੌ ਛਿਆਹਠ। ਉਹ ਹਲੇ ਮੈਡਮ ਜੱਜ ਸਾਹਿਬ ਹਲੇ ਫੈਸਲਾ ਸੁਣਾਈ ਰਹੇ ਸੀ, ਇਹਨੇ ਇੱਕਦਮ ਛੁਡਾ ਕੇ ਇਹ ਬਾਹਰ ਨੂੰ ਭੱਜ ਕੇ ਦੂਜੀ ਮੰਜ਼ਿਲ ਤੋਂ ਥੱਲੇ ਛਾਲ ਮਾਰੀ। ਇਹ ਮਹਾਨ ਨਿੰਦਣਯੋਗ ਸਰ ਉਹ ਆ, ਇਹ ਤਰਾਸਦੀ ਇੱਕ ਤਰ੍ਹਾਂ ਦੀ, ਬੰਦੇ ਦੇ ਵਿਚਾਰੇ ਦੇ ਸੱਟਾਂ ਵੱਜੀਆਂ। ਜਦੋਂ ਸਾਨੂੰ ਪਤਾ ਲੱਗਿਆ ਸੀ, ਨਾਲ ਦੀ ਨਾਲ ਐਂਬੂਲੈਂਸ ਨੂੰ ਫੋਨ ਕੀਤਾ ਤੇ ਡਾਕਟਰ ਸਾਹਿਬ ਨੂੰ ਅਸੀਂ ਐਸਐਮਓ ਨੂੰ ਫੋਨ ਕਰਕੇ ਕਿਹਾ ਵੀ ਇਹਦਾ ਧਿਆਨ ਰੱਖਣਾ।
ਵਕੀਲ ਸਾਹਿਬ, ਜਦੋਂ ਕੋਈ ਕੋਈ ਵੀ ਮੁਲਜ਼ਮ ਨੂੰ ਅੰਦਰ ਲੈ ਕੇ ਜਾਂਦਾ ਜਾਂ ਸਜ਼ਾ ਸੁਣਾਈ ਜਾਂਦੀ ਹੈ ਤਾਂ ਉੱਥੇ ਪੁਖਤਾ ਪ੍ਰਬੰਧ ਨਹੀਂ ਹੁੰਦੇ ਪੁਲਿਸ ਦੇ ਜਾਂ ਹੋਰ ਕੋਈ ਉੱਥੇ?
ਇਹ ਤਾਂ ਜੀ ਇੱਕਦਮ ਮਤਲਬ ਕਿ ਅਹ, ਨਾ ਰੋਕਣ ਵਾਲੀ ਗਤੀਵਿਧੀ ਸੀਗੀ, ਇਹਦੇ ਚ ਬਾਈ ਚਾਂਸ ਕਦੋਂ ਵੀ ਘਟਨਾ ਵਾਪਰ ਸਕਦੀ ਆ। ਵੈਸੇ ਇੱਥੇ ਪ੍ਰੀਕਾਸ਼ਨ ਤਾਂ ਪੂਰੇ ਵਰਤੇ ਜਾਂਦੇ।
ਪ੍ਰਿਆ, ਇੱਕ ਨੌਜਵਾਨ ਨੇ ਛਾਲ ਮਾਰੀ ਹੈ, ਕੀ ਮਸਲਾ ਕੀ ਸੀਗਾ?
ਸਰ, ਅਸੀਂ ਇੱਥੇ ਕੋਟਲੀ ਸਾਹਿਬ ਦੇ ਚੈਂਬਰ 'ਚ ਬੈਠੇ ਸੀ, ਬਿਲਕੁਲ ਜਮਾਂ ਸਾਡੇ ਸਾਹਮਣੇ ਛਾਲ ਮਾਰੀ ਸੀ। ਬਹੁਤ ਰੋਕਿਆ ਤੇ ਰੋਲਾ ਵੀ ਪਾਇਆ, ਪਰੰਤੂ ਉਹਨੇ ਇੱਕਦਮ ਛਾਲ ਮਾਰੀ, ਜਨਰੇਟਰ ਦੇ ਵੱਜ ਕੇ ਇੱਥੇ ਪਿਆ ਰਿਹਾ ਦਸ ਮਿੰਟ। ਫਿਰ ਸੁਣਨ ਚ ਆਇਆ ਵੀ ਹੀਰੇ ਵਾਲੇ ਤੋਂ ਇਹ ਕੋਈ ਮੁ- ਮੁੰਡਾ ਸੀ ਤੇ ਰੇਪ ਕੇਸ ਦੇ ਵਿੱਚ ਇਹਨੂੰ ਸਜ਼ਾ ਸੁਣਾਈ ਸੀ ਜੱਜ ਸਾਹਿਬ ਵੱਲੋਂ। ਕਿਤੇ ਨਾ ਕਿਤੇ ਕੋਈ ਅਣਗਹਿਲੀ ਹੋਈ ਹੈ ਜਿਹੜਾ ਇਹ ਗ੍ਰਿਫਤ ਤੋਂ ਭੱਜ ਗਿਆ। ਜਿਵੇਂ ਅੱਗੇ ਤਾਂ ਜੱਜ ਸਾਹਿਬ ਸਜ਼ਾ ਸੁਣਾਉਂਦੇ ਆ, ਜਦੋਂ ਪੁਲਿਸ ਬੁਲਾ ਕੇ ਕਸਟਡੀ 'ਚ ਲੈ ਲਿਆ ਜਾਂਦਾ ਹੈ। ਕਾਫੀ ਦੇਰ ਬੀਤ ਜਾਣ ਦੇ ਬਾਅਦ ਤੁਸੀਂ ਆਏ ਹੋ, ਵਾਲੀਆ ਸਾਹਿਬ, ਤੁਸੀਂ ਸਾਰੇ ਆਏ ਹੋ, ਤੁਹਾਡੇ ਕਹਿਣ ਤੇ ਦੇਖੋ ਐਂਬੂਲੈਂਸ ਆਈ ਹੈ। ਇਹ ਤੋਂ ਪਹਿਲਾਂ ਅੱਧਾ ਘੰਟਾ ਇਹ ਮਰਨ ਕਿਨਾਰੇ ਪਿਆ ਰਿਹਾ, ਕਿਸੇ ਨੇ ਹੱਥ ਨਹੀਂ ਪਾਇਆ, ਕੋਈ ਪੁਲਿਸ ਅਫਸਰ। ਜ਼ਿੰਮੇਵਾਰੀ ਬਣਦੀ ਸੀ ਜੁਡੀਸ਼ੀਅਲ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਤਾਇਨਾਤ ਨੇ, ਉਹਨੂੰ ਚੱਕਦੇ, ਇਲਾਜ ਵਾਸਤੇ ਚਾਰਾਜੋਈ ਕਰਦੇ। ਜੇ ਮੈਨੂੰ ਲੱਗਦਾ ਪੱਤਰਕਾਰ ਤੁਸੀਂ ਅੱਜ ਜਾਨ ਬਚਾ ਲਈ, ਜੇ ਤੁਸੀਂ ਨਾ ਆਉਂਦੇ ਸ਼ਾਇਦ ਇਹ ਅੱਜ ਮਰ ਜਾਂਦਾ। ਸਜ਼ਾ ਹੋਣੀ ਸੀ, ਪੁਖਤਾ ਪ੍ਰਬੰਧ ਕਰਨੇ ਬਣਦੇ ਸੀ। ਕਿਤੇ ਨਾ ਕਿਤੇ ਅਣਗਹਿਲੀ ਹੈ।
ਮਾਮਲਾ ਜੀ ਪਹਿਲਾਂ ਹੀ ਕੋਈ ਕੁੜੀ ਦਾ ਰੌਲਾ ਸੀ ਜੀ, ਠੀਕ ਆ। ਇਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਤਾ ਸੀ ਜੀ, ਤੇ ਇਸ ਤੋਂ ਬਾਅਦ ਡੇਢ ਮਹੀਨਾ ਲਾ ਕੇ ਆਏ ਹੋਏ ਸੀ ਜੀ ਇਹ। ਤੇ ਇਸ ਤੋਂ ਬਾਅਦ ਹੁਣ ਇਹਨੂੰ ਸੱਤ ਸਾਲ ਦੀ ਸਜ਼ਾ ਸੁਣਾ ਦਿੱਤੀ। ਪਹਿਲਾਂ ਤਰੀਕਾ ਤੇ ਵਧੀਆ ਆਉਂਦਾ ਜਾਂਦਾ ਸੀ, ਕੰਮ ਕਰਦਾ ਸੀ, ਹੁਣ ਇਹਨੂੰ ਸੱਤ ਸਾਲ ਦੀ ਸਜ਼ਾ ਸੁਣਾ ਦਿੱਤੀ ਜੀ। ਪਹਿਲੀ ਇਹਦਾ ਕੋਠੀ ਕਰ ਦਿੰਦੇ, ਉੱਥੇ ਸਜ਼ਾ ਦੇ ਦਿੰਦੇ।
ਪਾਣੀ ਪਿਆ ਦੇ।
ਉਸ ਤੋਂ ਬਾਅਦ ਕੀ ਹੋਇਆਗਾ ਫਿਰ ਅੱਜ ਸਜ਼ਾ ਸਜ਼ਾ ਤੋਂ ਬਾਅਦ ਇਹਨੂੰ ਮੈਂ ਇਹ ਉੱਥੋਂ ਉੱਧਰੋਂ ਸਜ਼ਾ ਸੁਣ ਕੇ ਭੱਜ ਲਈ, ਤਾਂ ਤੋਂ ਛਾਲ ਮਾਰ ਗਿਆ ਜੀ। ਕੀ ਲਾਓ ਤਿੰਨ ਮੰਜ਼ਿਲ ਦਾ ਪਿੰਡ ਕਿਹੜਾ ਜੀ? ਹਰਭਜਨ ਜੀ ਇਹਦਾ ਨਾਂ, ਪਿੰਡ ਕਿਹੜਾ ਸੀ? ਪਿੰਡ ਵੀਰੇ ਵਾਲਾ ਜੀ।
ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਬਸ ਇਹੀ ਹੈ, ਪਾਣੀ ਪਿਆ ਦੇ ਯਾਰ ਬੰਨਾ ਮੈਨੂੰ।
ਪਾਣੀ ਪਿਆ ਦੇ।